ਸ਼ਹਿਰ ਬਠਿੰਡਾ ਦੇ ਵਿੱਚ ਲਾਈਨ ਪਾਰ ਇਲਾਕਾ ਪਰਸਰਾਮ ਨਗਰ ਦੇ ਵਿੱਚ ਮੁਹੱਲਾ ਵਾਸੀਆਂ ਵੱਲੋਂ ਭਾਰੀ ਰੋਸ ਦੇਖਣ ਨੂੰ ਮਿਲਿਆ। ਮੰਦਰ ਦਾ ਵਿਵਾਦ, ਜਿੱਥੇ ਪੂਰਾ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ। ਆਓ ਦੇਖਦੇ ਹਾਂ ਕੀ ਹੈ ਪੂਰਾ ਮਾਮਲਾ, ਜਾਣਦੇ ਹਾਂ ਉਹਨਾਂ ਦੀ ਹੀ ਜ਼ੁਬਾਨੀ।
ਅੱਗੇ ਬਿਠਾਈ ਬੈਠੇ ਹੋ। ਮੰਦਰ ਸਾਹਮਣਾ ਸਾਹਮਣਾ ਸਾਨੂੰ ਇਹਨਾਂ ਨੂੰ ਐਂ ਦੱਸੋ ਕਿੰਨੀ ਦੇਰ ਹੋਰ ਹੈਗੇ ਇਹ ਮੰਦਰ, ਕਿੰਨੀ ਦੇਰ ਲਿਆ ਆਪਦੇ ਕੋਲ ਰੱਖ ਲੈਣਗੇ? ਜਿਹੜਾ ਇੱਕ ਕਮਰਾ ਹੈਗਾ ਯਾਰ, ਉਹ ਕਮਰਾ ਤਾਂ ਉਹਨਾਂ ਨੂੰ ਦਿਓ ਨਾ ਐਟਲੀਸਟ। ਹਾਂਜੀ ਬਿਲਕੁਲ। ਉਹ ਪੰਡਤ ਜੀ ਨੂੰ ਬੁਲਾਈਓ ਬਾਈ ਜੀ ਇੱਕ ਮਿੰਟ ਮਾੜਾ ਜਿਹਾ। ਤੁਸੀਂ ਬੁਲਾਓ, ਤੁਹਾਡੇ ਸਾਹਮਣੇ ਮੈਂ ਗੱਲ ਕਰਦਾ ਇੱਕ ਮਿੰਟ ਬੁਲਾਓ। ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਦਾ ਕਪਾਟ ਬੰਦ ਹੁੰਦੇ ਮੰਦਰ ਦੇ ਜੀ, ਜਿਹੜਾ ਸਾਰੇ ਬਲਕਿ ਬਠਿੰਡੇ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਹੈ। ਠੀਕ ਹੈ, ਸਵਾ ਗਿਆਰਾਂ ਵਜੇ ਕਿਹੜੇ ਮੰਦਰ ਦੇ ਕਪਾਟ ਬੰਦ ਹੁੰਦੇ ਆ, ਉਹ ਦੱਸ ਦਿਓ ਸਾਨੂੰ।
मैं माताओं से पूछ करके ही पूजा कराने गया था। ये माताएं पूजा यहाँ पर पूजा कराई।
ਤੁਸੀਂ ਇੱਕ ਵਾਰ ਮੇਰੀ ਗੱਲ ਸੁਣੋ, ਦੇਖੋ ਬਾਈ ਜੀ, ਤੁਸੀਂ ਵਿੱਚੋਂ ਠੀਕ ਹੈ ਨਾ ਤਾਂ ਉਹਨਾਂ ਨੇ ਕਬਜ਼ਾ ਕਰਾਇਆ।
हाँ जी,
ਜਿੱਦਣ ਪੱਪੂ ਜੜੀਆ ਜੀ ਆ ਗਏ, ਆਪਾਂ ਦੁਬਾਰਾ ਬੈਠ ਜਾਂਗੇ। ਇੱਕ ਵਾਰ ਉਹਨਾਂ ਨੂੰ ਦਰਵਾਜ਼ਾ ਖੋਲ ਕੇ ਮੰਦਰ ਦਾ ਅੰਦਰ ਤਾਂ ਬਿਠਾਓ ਨਾ।
ਮੰਦਰ 'ਚ ਤਾਂ ਕੋਈ ਵੀ ਬਗਾਨਾ ਬੰਦਾ ਵੀ ਆਇਆ
ਨਹੀਂ, ਇਹ ਨਹੀਂ। ਸਰ ਪੈਂਹਠ ਹੁਣ ਤਾਂ ਲਓ, ਕੱਲ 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 ਨੂੰ ਕਮੇਟੀ ਕਹਿ ਦੂਗੀ ਰਾਤ ਨੂੰ ਆਰਤੀ ਨਹੀਂ ਕਰਨੀ ਮੰਦਰ ਦੇ ਵਿੱਚ, ਤੁਸੀਂ ਬੰਦ ਕਰ ਦੋਗੇ?
आप कहोगे, मेरी बात तो सुनो, अगर आप कहोगे मैं एक बजे तक भी बैठ सकता हूँ, ठीक है?
विधि विधान क्या कहता है जी? विधि विधान क्या कहता है?
नहीं वो कहिए, समझे नहीं, मैं
ਠੀਕ ਹੈ ਨਾ ਤੁਸੀਂ?
ਚਲੋ ਕੋਈ ਗੱਲ ਨਹੀਂ ਪੰਡਿਤ ਜੀ, ਬਾਰਾਂ ਵਜੇ ਕਰ ਦਿਆ ਕਰਾਂਗੇ ਆਪਾਂ।
एक बजे तक भी बैठ सकता हूँ।
ਤੁਸੀਂ ਬਾਰਾਂ ਵਜੇ ਕਰ ਲਿਆ ਕਰੋ,
ਗੱਲ ਤਾਂ ਸੁਣੋ, ਤੁਸੀਂ ਜਾਣਾ ਹੋਇਆ ਕਰੋ ਕਿਸੇ ਗਲੀ 'ਚ ਜ਼ਰੂਰ ਆ ਜਾਇਆ ਕਰੋ, ਬਸ ਕੋਈ ਗੱਲ ਨਹੀਂ।
कोई नहीं, बारह बजे जाऊंगा। और बताओ। कोई चक्कर नहीं,
ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਮ ਨਿਰਮਲ ਸ਼ਰਮਾ।
ਹਾਂਜੀ, ਇਹ ਮਸਲਾ ਕੀ ਹੈ?
ਇਹ ਮਸਲਾ ਇਹ ਹੈਗਾ ਗਾ, ਇਹ ਜਿਹੜੇ ਮਾਤਾ ਜੀ ਬੈਠੇ ਨੇ, ਆ ਜਾ ਵਿਸ਼ਾ, ਇਹ ਜਿਹੜੇ ਮਾਤਾ ਜੀ ਬੈਠੇ ਨੇ, ਇਹਨਾਂ ਦੇ ਦੋ ਬੇਟੇ ਸੀ, ਹੈਪੀ ਤੇ ਰੋਹਿਤ। ਉਹ ਸੀਗੇ ਨਸ਼ੇੜੀ, ਪੱਕੇ ਨਸ਼ੇੜੀ, ਸਿਰੇ ਦੇ ਨਸ਼ੇੜੀ ਮੰਨ ਲਓ ਤੁਸੀਂ।
ਚਲੋ ਉਹ ਛੱਡੋ ਜੀ, ਅੱਜ ਕੀ ਮਸਲਾ ਹੈ?
ਉਹਨਾਂ ਨੇ ਕੱਖ ਨਹੀਂ ਛੱਡਿਆ।
ਅੱਜ ਦਾ ਮਸਲਾ ਦੱਸੋ ਜੀ।
ਅੱਜ ਦਾ ਮਸਲਾ ਇਹ ਹੈਗਾ, ਮਤਲਬ ਉਹ ਮਾਤਾ ਜੀ ਨੂੰ ਉਹਨਾਂ ਦੀ ਬੇਟੀ ਲੈ ਗਈ ਸੀਗੀ, ਉਹਨਾਂ ਨੂੰ ਆ ਕਿਡਨੀ ਦੀ ਪ- ਵੀ ਮਤਲਬ ਪ੍ਰੋਬਲਮ। ਉਹ ਜਦੋਂ ਮਾਰਨ ਨੂੰ ਫਿਰਦੇ ਸੀ, ਤਲਵਾਰਾਂ ਚੱਕ ਲੈਂਦੇ ਸੀਗੇ ਉਹਨੂੰ, ਮਤਲਬ ਪਹਿਲਾਂ ਤਾਂ ਲੁਕਦੀ ਛੁਪਦੀ ਫਿਰਦੀ ਰਹੀ। ਫੇਰ ਮਤਲਬ ਇਸ ਮਸਲੇ ਦੇ ਵਿੱਚ ਪੱਪੂ ਜੜੀਆ ਆ ਗਿਆ। ਪੱਪੂ ਜੜੀਆ ਆ ਗਿਆ ਤੇ ਉਹਨੇ ਮਤਲਬ ਕਿ ਇਹਨਾਂ ਤੋਂ ਪਹਿਲਾਂ ਜਦੋਂ ਕੋਈ ਦੁੱਖ ਤਕਲੀਫ ਹੁੰਦੀ ਸੀ, ਮੈਨੂੰ ਬੁਲਾਉਂਦੇ ਸੀਗੇ, ਦੋ ਵਜੇ ਬੁਲਾ ਲੈਂਦੇ, ਤਿੰਨ ਵਜੇ ਬੁਲਾ ਲੈਂਦੇ। ਜਦੋਂ ਆਹ ਕਾਰਨਾਮਾ ਕੀਤਾ ਨੇ ਉਹਨਾਂ ਦੇ ਨਾਂ ਤੇ, ਮੈਨੂੰ ਪਤਾ ਨਹੀਂ ਲੱਗਣ ਦਿੱਤਾ ਕਦੋਂ ਕਰਤਾ ਨੇ। ਕੋਰੇ ਕਾਗਜ਼ਾਂ ਤੇ ਕਹਿੰਦੀ ਹੈ ਮੈਥੋਂ ਸਾਈਨ ਕਰਾ ਲਈ। ਜਿਹੜੀ ਪੈਂਹਠ ਗਜ ਜਗ੍ਹਾ ਉਹ ਇਹਦੇ ਨਾਂ ਤੇ ਆ। ਇਹ ਹੁਣ ਐ ਪਤਾ ਉੱਥੋਂ ਪਤਾ ਲੱਗੂਗਾ ਵੀ ਸੱਚ ਕੀ ਹੈ, ਝੂਠ ਕੀ ਹੈ।
ਪੈਂਹਠ ਗਜ ਕਾਹਦੀ ਜਗ੍ਹਾ ਮਾਤਾ?
ਪੈਂਹਠ ਗਜ ਆ ਇੱਧਰ ਹੀ ਆ, ਇੱਥੋਂ ਤੱਕ ਆ, ਇੱਥੋਂ ਤੱਕ
ਕੀ ਹੈ ਜੀ ਇੱਥੇ?
ਇਹ ਮੰਦਰ ਤੋਂ ਅਲੱਗ ਹੈ ਜੀ ਇਹ?
ਆ, ਮੰਦਿਰ ਤੋਂ ਅਲੱਗ ਹੈ, ਅੱਡ ਆ ਇਹ ਮੰਦਿਰ ਤੋਂ।
ਇਹ ਮੰਦਰ ਤੁਹਾਡੇ ਇੱਥੇ
ਇਹ ਰਜਿਸਟਰੀ ਵੀ ਬਾਬੇ ਦੇ ਨਾਂ ਤੇ ਆ ਕਹਿ ਰਹੇ ਆ, ਸਾਨੂੰ ਇਹ ਨਹੀਂ ਪਤਾ ਹੈਗਾ ਵੀ ਦਾਨ ਕੀਤੀ ਆ ਬਾਬੇ ਨੇ ਕਿ ਨਹੀਂ ਕੀਤੀ, ਰਜਿਸਟਰੀ ਉਹਨਾਂ ਕੋਲੇ।
ਅੱਜ ਇੱਥੇ ਪਹੁੰਚੇ ਸੀ ਅੱਜ।
ਅੱਜ ਇਹ ਪਹੁੰਚੇ, ਇਹਨਾਂ ਨੂੰ ਪੰਦਰਾਂ ਦਿਨ ਹੋ ਗਏ, ਰੋਜ਼ ਆਉਂਦੇ ਆ ਇਹ, ਰੋਜ਼ ਜਾਂਦੇ ਆ ਇਹ, ਵੀ ਮੈਨੂੰ ਛੱਤ ਦਿੱਤੀ ਜਾਵੇ, ਮੈਂ ਧੀਆਂ ਦੇ ਘਰੇ ਤੇ ਮੈਂ ਕਿੰਨਾ ਕੁ ਚਿਰ ਬਾਹਰ ਰੁਲੂੰਗੀ।
ਮਾਂ ਰਹੂਗੀ ਵੀ ਕਿੱਥੇ ਸਰ?
ਕਿੱਥੇ ਰਹੂਗੀ?
ਉਹ ਰਹਿਣ ਉਹ ਜਿਹੜਾ
ਮੁੰਡੇ ਨਸ਼ੇੜੀ ਨੇ ਜੇ ਕੁੜੀਆਂ ਦੇ ਘਰੇ ਕਿਹਦੀ ਰੋਟੀ ਬਣੀ ਆਈ ਹੈ? ਹਾਂ, ਉਹ ਰਹਿਣ ਵਾਸਤੇ ਆਏ ਨੇ।
ਇੱਥੇ ਰਾਜੂ ਬਾਬਾ ਰਹਿੰਦੇ ਸੀ?
ਹਾਂਜੀ, ਹਾਂ, ਪੰਤਾਲੀ ਸਾਲ ਰਹੇ ਹੈਗੇ।
ਇੱਥੇ ਹੀ ਡੈਥ ਹੋਈ ਉਹਨਾਂ ਦੀ, ਉਹਨਾਂ ਨੇ ਸਾਸ ਹੀ ਇੱਥੇ ਦਿੱਤੇ ਨੇ।
ਕਿ ਬਸ ਇਹਨਾਂ ਦੇ ਰਹਿਣ ਵਾਸਤੇ
ਇਹਨਾਂ ਦੀ ਰਹਿਣ ਦੀ ਛੱਤ।
ਅੱਜ ਨਵਰਾਤਰੇ ਹੈ।
ਹਾਂਜੀ।
ਮੰਦਰ ਨਵਰਾਤਰਿਆਂ ਮੰਦਰ ਕਦੇ ਬੰਦ ਰਿਹਾ ਜੀ?
ਫਿਰ ਉਹ ਪੰਡਤ ਨੇ ਇਹਨੂੰ ਗਿਆਰਾਂ ਵਜੇ ਕੱਢ ਕੇ ਇਹਨਾਂ ਨੂੰ ਤਾਲਾ।
ਅੱਜ ਨਵਰਾਤਰੇ ਦੇ ਦਿਨ
ਹੁਣ ਚਾਲ ਦੇਖ ਲਓ ਤੁਸੀਂ
ਕੀ ਬਣੀ ਰਹੇ ਉਵੇਂ ਮੰਦਿਰ 'ਚ ਇਹਨਾਂ ਦਾ ਪੰਡਤ ਉਵੇਂ ਬੈਠਾ ਰਹੇ, ਕੋਈ ਨਹੀਂ ਰੋਕਦਾਗਾ। ਉਹਨੂੰ ਛੱਤ ਮਿਲਣੀ ਜ਼ਰੂਰੀ ਹੈ।
ਹੁਣ ਅਹ, ਦੂਜੀ ਪਾਰਟੀ ਕੀ ਕਹਿੰਦੀ ਹੈ? ਕੌਣ ਕੌਣ?
ਉਹ ਕਹਿੰਦੇ ਵੀ ਅਸੀਂ ਇਹ ਗਿਆਰਾਂ ਵਜੇ ਪੰਡਤ ਅੱਗੇ ਕੌਣ ਕਰਦਾ ਮੰਦਿਰ ਆ ਖੜਾ ਆ ਗਿਆ ਪੰਡਤ ਗਿਆਰਾਂ ਵਜੇ ਮੰਦਿਰ ਬੰਦ ਕਰਕੇ ਤੈਨੂੰ।
ਅੱਛਾ, ਅੱਜ ਨਵਰਾਤਰੇ ਹੈ ਜੀ?
ਹਾਂਜੀ, ਹਾਂਜੀ।
ਮੰਦਰ ਕਿਉਂ ਬੰਦ ਕੀਤਾ ਜੀ?
ਪੁੱਤ ਜੀ ਨੇ ਪੂਜਾ ਕਰਾਣੇ ਜਾਣਾ ਸੀ, ਪੂਜਾ ਕਰਾਣੇ ਜਾਣਾ ਸੀ।
ਨਵਰਾਤਰੇ ਨੌ ਦਿਨ ਮੰਦਰ ਖੁੱਲੇ ਰਹਿੰਦੇ ਜੀ, ਅੱਜ ਕਿਉਂ ਬੰਦ
ਪੂਜਾ ਕਰਾਣੇ ਜਾਣਾ ਸੀ, ਤਾਂ ਹੀ ਮੈਂ ਬੋਲ ਕੇ ਗਿਆ ਸੀ। ਮਾਤਾ ਹੀ ਬੈਠੀ ਸੀ, ਮੈਂ ਮੈਂ ਪੂਜਾ ਕਰਾਣਾ।
ਤਾਲਾ ਲਗਾ ਕੇ?
ਹਾਂਜੀ।
ਤਾਲਾ ਲਗਾ ਕੇ?
ਨਹੀਂ, ਤਾਲਾ ਲਗਾ ਕੇ ਨਹੀਂ, ਪੂਜਾ ਕਰਾਣੇ ਗਿਆ ਸੀ। ਉਹ ਤਾਂ ਤਾਲਾ ਲਗਾ ਕੇ ਨਹੀਂ ਗਿਆ, ਪੂਜਾ ਕਰਾਣੇ ਗਿਆ ਸੀ।
ਮੰਦਰ ਦੇ ਤਾਲਾ
ਮੰਦਰ ਦੀ ਟਾਈਮਿੰਗ ਹੈ ਜੀ।
ਟਾਈਮ सवा ग्यारह बजे का टाइम है हर रोज का।
ਅੱਜ ਨਵਰਾਤਰੇ ਹੈ ਜੀ।
ਵਜੇ ਤੱਕ ਦੀ ਟਾਈਮਿੰਗ ਹੁੰਦੀ ਹੈ।
सवा ग्यारह बजे।
ਭਗਵਾਨ ਨੂੰ ਵੀ ਵਿਸ਼ਰਾਮ ਕਰਾਉਣੀ ਆਪਾਂ।
ਸਾਢੇ ਗਿਆਰਾਂ ਵਜੇ ਮੰਦਰ ਵਧਾਉਂਦੇ ਆਪਾਂ, ਰੋਜ਼ ਹੀ ਵਧਾਉਂਦੇ ਆ।
साढ़े
ਹਾਂਜੀ ਮਾਤਾ ਜੀ, ਕੀ ਨਾਮ ਹੈ ਤੁਹਾਡਾ ਜੀ?
ਜੋਤੀ ਦੇਵੀ।
ਕੀ ਮਸ- ਮਸਲਾ ਹੋਇਆ ਜੀ?
ਬਸ ਮੇਰੇ ਨਾਲ ਧੋਖਾਧੜੀ ਹੋਈ ਹੋਈ ਹੈ ਜਿਹੜੀ ਹੋਈ ਹੈ ਜੀ। ਮੰਦਰ ਨੂੰ ਮੈਂ ਜਿੰਨਾ ਮੈਂ ਆਉਣਾ ਚਾਹੁੰਦੀ ਹਾਂ ਮੇਰੇ ਮੰਦਰ 'ਚ ਬੈਂਡ ਕਰਦੀ ਥਾਂ ਮੇਰੇ ਆਪ ਦੇ ਨਾਂ 'ਤੇ ਹੈ, ਮੰਦਰ ਦੇ ਬਾਬਾ ਜੀ ਦੇ ਨਾਂ 'ਤੇ ਹੈਗੀ। ਮੈਨੂੰ ਅੰਦਰ ਮੰਨ- ਮੈਨੂੰ ਆਪਦੀ ਛੱਤ ਦਿਵਾਉਣੀ ਚਾਹੀਦੀ ਹੈ ਬਸ। ਮੈਨੂੰ ਮੇਰੀ ਛੱਤ ਦਿਵਾਓ ਮੇਰੇ ਬੱਚਿਆਂ ਦੀ। ਮੈਂ ਮੈਂ ਕਿਸੇ ਮੈਂ ਕਿੱਥੇ ਕੁੜੀਆਂ ਦੇ ਘਰ ਕਿੱਥੇ ਕਿੱਥੇ ਫਿਰਦੀ ਫਿਰਾਂ ਮੈਂ। ਸਾਲ ਹੋ ਗਿਆ ਮੈਨੂੰ। ਮੈਨੂੰ ਬੱਪੂ ਜੜੀਆ ਜਦੋਂ ਮੈਂ ਕਹਿੰਦੇ ਸੀ ਕਿ ਭਾਬੀ ਤੂੰ ਆ ਜਾ, ਭਾਬੀ ਤੂੰ ਆ ਜਾ, ਤੇਰੇ ਤੇਰਾ ਮੰਦਰ ਹੈ, ਸੰਚਾਲਕ ਤੂੰ ਹੀ ਰਹੇਂਗੀ, ਕਿ ਸੰਚਾਲਕ ਤੂੰ ਹੀ ਰਹੇਂਗੀ ਭਾਬੀ, ਤੇਰਾ ਹੀ ਮੰਦਰ ਹੈ, ਜਦੋਂ ਆਏਂਗੀ ਜਦੋਂ ਤੇਰਾ ਹੈ, ਚਾਬੀ ਤੇਰੇ ਕੋਲ ਹੈ, ਜਦੋਂ ਮੰਦਰ ਆਏਂਗੇ ਤੂੰ ਆ ਜੀ। ਮੈਂ ਫੋਨ ਲਾਂਦੀ, ਮੇਰੇ ਨਾਲ ਕੰਟੈਕਟ ਸੀ ਕਿ ਫੋਨ ਤੇ ਫੋਨ ਤੇ ਕੰਟੈਕਟ ਸੀ ਕਿ ਮੇਰੇ ਨਾਲ ਤੋ ਉਹਦੇ ਪੱਪੂ ਜੜੀਆ ਜੀ।
ਅੱਜ ਕੀ ਕਹਿੰਦੇ ਤੁਸੀਂ ਆਏ ਹੋ ਤਾਂ ਜੀ?
ਆ ਜਦ ਮੈਂ ਫੋਨ ਨਹੀਂ ਲਾਇਆ ਕਹਿੰਦਾ ਕਿ ਮੈਂ ਨਹੀਂ ਖੋਲੂੰਗਾ ਜਿੰਦਾ, ਕੋਈ ਹੱਕ ਨਹੀਂ ਹੈ ਕਹਿੰਦਾ ਇਸ ਮੰਦਰ ਜਾਣ ਦਾ।
ਨਹੀਂ ਖੋਲਦੇ ਜੀ ਕਹਿੰਦੇ।
ਕਿੰਨਾ ਚਿਰ ਵੈਸੇ ਪੰਡਤ ਜੀ ਨੇ ਸੇਵਾ ਕੀਤੀ ਜੀ?
ਪੰਜਾਹ ਸਾਲ ਹੋ ਗਏ ਜੀ। ਇੱਥੇ ਇਹਨਾਂ ਦੀ ਡੈਥ ਵੀ ਇੱਥੇ ਹੋਈ ਹੈ ਜੀ।
ਕਮੇਟੀ ਬਣੀ ਹੁਣ ਅੱਠ ਮਹੀਨੇ ਹੋਏ ਆ ਜਿਹੜੀ।
ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਮੈਂ ਨਿਸ਼ਾ ਰਾਵਲ।
ਕੀ ਮ- ਮਸਲਾ ਮਸਲਾ ਹੋਇਆ?
ਹਾਂਜੀ, ਇਹ ਜੀ ਮਸਲਾ ਜੀ, ਇਹ ਮੇਰੇ ਪਾਪਾ ਮਤਲਬ ਕਿ ਇੱਥੇ ਪਿਛਲੇ ਪੰਜਾਹ ਸਾਲਾਂ ਤੋਂ ਸੇਵਾ ਕਰ ਰਹੇ ਨੇ ਵੀ ਅੱਧੀ ਜਿਵੇਂ ਅੱਧੀ ਖਰੀਦੀ ਹੋਈ ਜ਼ਮੀਨ ਹੈ, ਅੱਧੀ ਜਾਂ ਦਾਨ 'ਚ ਦਿੱਤੀ ਹੋਈ ਜ਼ਮੀਨ ਸੀਗੀ, ਤੇ ਉਸ ਤਰ੍ਹਾਂ ਇਹ ਪਿਛਲੇ ਪੰਜਾਹ ਸਾਲਾਂ ਤੋਂ ਇੱਥੇ ਸੇਵਾ ਕਰ ਰਹੇ ਸੀਗੇ। ਤੇ ਪਰ ਹੁਣ ਕੁਝ ਪਿਛਲੇ ਵੀ ਦੋ ਹਜ਼ਾਰ ਵੀਹ 'ਚ ਮੇਰੇ ਡੈਡੀ ਦੀ ਡੈਥ ਹੋ ਗਈ। ਉਸ ਤੋਂ ਬਾਅਦ ਮੰਮੀ ਨੂੰ ਕਿਡਨੀ ਦੀ ਪ੍ਰੋਬਲਮ ਹੋ ਗਈ। ਫਿਰ ਇਹਨਾਂ ਦਾ ਟ੍ਰੀਟਮੈਂਟ ਅਹਿਮਦਾਬਾਦ ਚੱਲ ਰਿਹਾ ਸੀ ਸਰ, ਤੇ ਮੈਨੂੰ ਹਰ ਤਿੰਨ ਮਹੀਨੇ ਉੱਥੇ ਟ੍ਰੀਟਮੈਂਟ ਵਾਸਤੇ ਲੈ ਕੇ ਜਾਣਾ ਪੈਂਦਾ ਸੀਗਾ। ਉਵੇਂ ਸਰ ਪਿਛਲੇ ਸਾਲ ਅਸੀਂ ਗਏ ਹਾਂ ਦਸੰਬਰ 'ਚ ਸਰ, ਮੈਂ ਲੈ ਕੇ ਗਈ ਹਾਂ। ਉਦੋਂ ਸਰ ਮੇਰੇ ਬ੍ਰਦਰ ਦੋਨੇ ਬਹੁਤ ਮਤਲਬ ਕਿ ਬੇਕਾਰ ਨਿਕਲੇ। ਉਹਨਾਂ ਨੇ ਨਸ਼ਿਆਂ 'ਚ ਸਾਰਾ ਮੰਦਰ ਦਾ ਸਭ ਕੁਝ ਸਰ ਵੇਚਤਾ ਜੀ, ਸਭ ਕੁਝ। ਕਹਿੰਦੇ ਨਾ ਵੀ ਕੁਛ ਇੱਕ ਚਾਰ ਕੰਧਾਂ ਸੀਗੀਆਂ ਜੀ ਬਸ, ਹੋਰ ਕੁਝ ਨਹੀਂ ਸੀਗਾ।
ਸਭ ਕੁਝ ਵੇਚਤਾ। ਉਦੋਂ ਫਿਰ ਮਾਂ 'ਤੇ ਵੀ ਸਰ ਉਹਨਾਂ ਨੇ ਹਮਲਾ ਕਰਨ ਲੱਗ ਗਏ ਵੀ ਤੂੰ ਆਪਣੀ ਕੁੜੀਆਂ ਤੋਂ ਪੈਸੇ ਮੰਗਾ ਵੀ ਐਂ ਕਰਕੇ। ਤਾਂ ਸਰ ਇਸ ਡਰ ਦੇ ਮਾਰੇ ਮੈਂ ਉੱਥੇ ਲੈ ਕੇ ਜਾਣਾ ਚਾਹਿਆ ਵੀ ਚਲੋ ਇਲਾਜ ਵੀ ਹੋ ਜਾਊਗਾ, ਦੋਨੇ ਕੰਮ ਹੋ ਜਾਣਗੇ। ਫਿਰ ਸਰ ਇਹਨਾਂ ਨੇ ਮੰਮੀ ਨੇ ਪੱਪੂ ਜੜੀਆ ਜੀ ਨੂੰ ਕਿਹਾ ਵੀ ਤੁਸੀਂ ਕੁਛ ਟਾਈਮ ਟਾਈਮ ਲਈ ਮੇਰਾ ਮੰਦਰ ਤੁਸੀਂ ਧਿਆਨ ਰੇਖਾ ਵੀ ਦੇਖ ਰੇਖ 'ਚ ਰੱਖ ਲਓ। ਸਰ ਇਹਨਾਂ ਨੇ ਇੱਕ ਛੋਟੀ ਜਿਹੀ ਕੋਈ ਕਮੇਟੀ ਬਣਾ ਕੇ ਸੰਚਾਲਕ ਮੰਮੀ ਨੂੰ ਬਣਾਤਾ, ਜੋਤੀ ਦੇਵੀ ਨੂੰ ਸੰਚਾਲਕ ਬਣਾਤਾ। ਪਰ ਸਰ ਸੰਚਾਲਕ ਦਾ ਜੋ ਰੋਲ ਹੁੰਦਾ ਉਹ ਇਹਦੇ 'ਚ ਕੋਈ ਨਹੀਂ ਸੀ ਨਾ। ਇੱਥੇ ਜਿਹੜੀ ਟੁੱਟ ਭੰਗ ਹੋ ਰਹੀ ਸੀ ਉਹਦਾ ਕੋਈ ਨਹੀਂ, ਬਸ ਹਾਂ ਠੀਕ ਹੈ, ਇੱਕ ਵੀਡੀਓ ਦੇ ਤਰੀਕੇ ਸਾਨੂੰ ਵੀਡੀਓ ਭੇਜਿਆ ਜਾ ਰਿਹਾ ਸੀਗਾ। ਸਰ ਇਹ ਪਿੱਛੇ ਸਾਡੇ ਤੋਂ ਫਰੋਡ ਹੋਇਆ। ਉਸ ਤੋਂ ਬਾਅਦ ਇਹ ਕਹਿੰਦੇ ਅਸੀਂ ਜ਼ਮੀਨ ਆਪਣੇ ਨਾਮ ਕਰਾ ਲਈ ਹੈ ਜੀ, ਮੰਦਰ ਦੇ ਨਾਂ ਰਜਿਸਟਰੀ ਹੋ ਗਈ ਹੈ। ਸਰ ਹੁਣ ਸਾਡੀ ਤੁਹਾਡੇ ਸਾਰਿਆਂ ਨਾਲੋਂ ਹੱਥ ਜੋੜ ਕੇ ਬੇਨਤੀ ਹੈ ਵੀ ਮੇਰੀ ਮਾਂ ਨੂੰ ਮੇਰੀ ਰਹਿਣ ਦੀ ਥਾਂ ਦਵਾਈ ਜਾਵੇ।
ਆਉਣ ਦਾ ਪਤਾ ਚੱਲਿਆ ਲੈਟਰਿੰਗ ਲੈਟਰਿੰਗ ਬਾਥ ਲੈਟਰਿੰਗ ਬਾਥਰੂਮ ਵੀ ਪੰਚ
ਸਰ ਜਿੱਦਣ ਅਸੀਂ ਆਏ ਹਾਂ ਇੱਥੇ ਇਹਨਾਂ ਨੂੰ ਪਤਾ ਲੱਗਿਆ, ਸਰ ਮੈਂ ਪਿਛਲੇ ਵੀਰਵਾਰ ਦੀ ਆਈ ਹੋਈ ਹਾਂ, ਅੱਜ ਅੱਠ ਦਿਨ ਹੋ ਗਏ ਸਰ ਸਾਨੂੰ ਆਇਆਂ ਨੂੰ। ਸਰ ਜਿੱਦਣ ਇਹਨਾਂ ਨੂੰ ਪਤਾ ਲੱਗਿਆ ਵੀ ਅਸੀਂ ਆ ਰਹੇ ਹਾਂ, ਉੱਦਣ ਇਹਨਾਂ ਨੇ ਹੱਥੋਂ ਹੱਥ ਲੈਟਰਿਨ ਬਾਥਰੂਮ ਭੰਨਤੇ ਸਰ।
ਪੱਪੂ ਜੜੀਆ ਨੂੰ ਤੁਸੀਂ ਮਿਲੇ?
ਪੱਪੂ ਹਾਂਜੀ, ਹੁਣ ਨਹੀਂ, ਉਸ ਤੋਂ ਬਾਅਦ ਨਹੀਂ ਮਿਲੇ ਜੀ।
ਫੋਨ ਹੀ ਨਹੀਂ ਚੱਕਦੇ।
ਉੱਦਣ ਬਸ ਦੋ ਮਿੰਟ ਵਾਸਤੇ ਮਿਲ ਕੇ ਤੇ ਨਾਲ ਦੀ ਨਾਲ ਨਿਕਲ ਕੇ ਕਹਿੰਦੇ ਮੈਂ ਜਾਣਾ ਹੈ ਜੀ, ਸਾਲਾਸਰ ਜਾਣਾ ਹੈ ਮੈਂ।
ਤੇ ਹੋਰ ਬੰਦੇ ਕੌਣ ਹੈ ਜੀ ਜਿਹੜੇ ਹੁਣ ਅੱਜ ਖੜੇ ਆ, ਵਿਰੋਧ ਕਰ ਰਹੇ ਆ?
ਸਰ ਸਰ ਇਹ ਪ੍ਰਧਾਨ ਇਹ ਸਰ ਗਲੀ ਦੇ ਨੇ ਜੀ, ਮੁਹੱਲੇ ਦੇ। ਇਹਨਾਂ ਨੂੰ ਤਾਂ ਜਿਵੇਂ ਸਰ ਜੀ ਪੱਪੂ ਜੜੀਆ ਜੀ ਨੇ ਕਿਹਾ ਉਵੇਂ ਉਵੇਂ ਚੱਲਦੇ ਗਏ, ਉਵੇਂ ਇਹਨਾਂ ਨੇ ਪ੍ਰਧਾਨ ਵੀ ਬਣਾ ਲਏ ਜੀ, ਸੈਕਟਰੀ ਵੀ ਬਣਾ ਲਏ। ਅੱਜ ਤੱਕ ਸਰ ਇਸ ਮੰਦਿਰ ਦਾ ਕੋਈ ਪ੍ਰਧਾਨ ਨਹੀਂ ਸੀ, ਕੋਈ ਸੈਕਟਰੀ ਨਹੀਂ ਸੀ। ਰਾਜੂ ਬਾਬਾ ਜੀ ਆਪਣੇ ਛਾਤੀ ਤੇ ਜੌਂ ਬੀਜ ਕੇ ਉਹ ਜਿਵੇਂ ਵੀ ਕਰ ਰਹੇ ਸੀਗੇ, ਆਪਣੇ ਘਰ ਦਾ ਗੁਜ਼ਾਰਾ ਸਰ ਚੱਲ ਰਿਹਾ ਸੀ ਸਾਡਾ, ਇਸੇ ਤੋਂ ਚੱਲ ਰਿਹਾ ਸੀ।
ਹਾਂਜੀ।
ਇਹ ਰਹਿਣ ਵਾਸਤੇ ਤਾਂ ਕਹਿ ਰਹੇ ਆ, ਦੋ ਦਿਨ ਰਹਿਣਗੇ, ਉਸ ਤੋਂ ਬਾਅਦ ਤੁਸੀਂ ਮੰਦਿਰ ਦੀ ਹਾਲਤ ਦੇਖ ਲਿਓ ਕੀ ਬਣੂਗਾ। ਇੱਥੇ ਕੁਝ ਵੀ ਨਹੀਂ, ਇੱਕ ਤਾਂ ਘੰਟੀ ਤੱਕ ਵੀ ਨਹੀਂ ਛੱਡੀ ਸੀ ਘੰਟੀ। ਸ਼ੇਸ਼ਨਾਗ ਚ ਕੀ ਹੁੰਦਾ, ਸ਼ੇਸ਼ਨਾਗ ਵੀ ਪੱਟ ਕੇ ਲੈ ਗਏ ਇਹਨਾਂ ਦੇ ਮੁੰਡੇ। ਦਰਾਬ ਸ਼ਰਾਬਾਂ, ਟੂਟੀਆਂ ਪਾਣੀ ਦੀਆਂ, ਐਡੇ ਸ਼ਰਾਬਾਂ ਪੀਂਦੇ ਸੀ ਅੰਦਰ, ਗੰਦ ਖਾਲਾ ਘੋਲ ਰੱਖੇ ਸੀ, ਮੰਦਿਰ ਦਾ ਬੁਰਾ ਹਾਲ ਕੀਤਾ ਪਿਆ ਸੀ।
ਮੰਦਰ ਦੇ ਅੰਦਰ
ਜੇ ਹੁਣ ਸੁਧਾਰ ਹੋ ਰਿਹਾ ਤਾਂ ਹੁਣ ਇਹ ਕਹਿੰਦੇ ਸਾਨੂੰ ਰਹਿਣ ਦਿਓ।
ਖੜੇ ਰਹਿੰਦੇ ਸੀ, ਚਿੱਟੇ ਵਾਲੇ ਲੈਣ ਆਉਂਦੇ ਸੀ।
ਤੁਸੀਂ ਦੋ ਦਿਨ ਬਾਅਦ ਦੇਖ ਲਿਓ ਜੀ। ਚਲੋ ਤੁਸੀਂ ਦੋ ਦਿਨ ਛੱਡੋ, ਦੋ ਦਿਨ ਇਹ ਨਹੀਂ ਕਰਨਗੇ, ਨਹੀਂ ਕਰਨਗੇ ਦੋ ਦਿਨ, ਚਲੋ ਨਰਾਤੇ ਵੀ ਨਹੀਂ ਕਰੇ, ਉਸ ਤੋਂ ਬਾਅਦ ਆ ਕੇ ਹਾਲਤ ਦੇਖ ਲਿਓ ਜੀ ਮੰਦਿਰ ਦੀ, ਕੁਝ ਵੀ ਨਹੀਂ ਮਿਲਣਾ ਇੱਥੇ।
ਅਸੀਂ ਤਾਂ ਇਹ ਚਾਹੁੰਦੇ ਹਾਂ, ਸਾਡੀ ਕੋਈ ਇਹ ਪ੍ਰਾਪਰਟੀ ਨਹੀਂ ਹੈਗੀ ਕਿ ਵੀ ਅਸੀਂ ਜਿਵੇਂ ਸਾਡਾ ਮੰਦਿਰ ਚੱਲੀ ਜਾਂਦਾ ਐਵੇਂ ਹੀ ਚੱਲੀ ਜਾਵੇ, ਮੱਥਾ ਟੇਕੋ ਤੇ ਜਾਓ। ਅਸੀਂ ਵੀ ਤਾਂ ਮੱਥਾ ਟੇਕਣ ਜਾਂਦੇ ਹਾਂ, ਪੁਜਾਰੀ ਬੈਠੇ ਸਾਡਾ ਗਾ, ਉਵੇਂ ਚੱਲੀ ਚੱਲੇ, ਵੀ ਪਹਿਲਾਂ ਵਾਲਾ ਗੰਦ ਨਾ ਪਵੇ, ਕਿ ਸਾਨੂੰ ਡਰ ਨਾ ਹੋਵੇ ਸਾਡੇ ਬੱਚੇ ਬਾਹਰ ਨਾ ਨਿਕਲ ਸਕਣ।
ਨਾਲੇ ਮੰਦਿਰ 'ਚ ਕੰਮ ਹੀ ਇਹ ਹੁੰਦਾ ਹੀ ਹੈ, ਘਰ ਮੱਥਾ ਟੇਕਣ ਤੇ ਆਪਣੇ ਘਰ ਨੂੰ ਜਾਣ, ਇਹੋ ਚੀਜ਼ਾਂ ਹੁੰਦੀਆਂ ਮੰਦਿਰ 'ਚ, ਹੋਰ ਰਹਿਣ ਦਾ ਤਾਂ ਕੋਈ ਹੈ ਹੀ ਨਹੀਂ।
ਹਾਂ, ਤਿੰਨ ਕੰਮ ਆਮਣੇ ਵਾਲੀ ਸਾਹਮਣੇ ਮੰਦਰ 'ਚ ਅਸੀਂ ਵੀ ਤਾਂ ਹੀ ਕਰਦੇ ਹਾਂ।
ਮੰਦਿਰ ਘਰ ਤੋਂ
ਮੈਂ ਜੀ ਤੁਹਾਡਾ
ਉਹਦਾ ਕੀ ਨਹੀਂ, ਉਦੋਂ ਕੀ ਹੋਇਆ ਸੀ ਜਦੋਂ
ਸੁਮਨ ਹੈ ਜੀ।
ਕੀ ਮਸਲਾ ਹੋਇਆ ਜੀ?
ਇੱਥੇ ਗੰਦ ਪਿਆ ਸੀ ਜੀ?
ਕੀ ਮਸਲਾ ਜੀ ਇੱਥੇ?
ਮੰਦਿਰ ਦਾ ਜੀ, ਅਸੀਂ ਮੰਦਿਰ ਪੱਪੂ ਜਿਹੜੀ ਨੇ ਸਾਨੂੰ ਕਿਹਾ ਸੀ ਵੀ ਇੱਥੇ ਕੋਈ ਨਹੀਂ ਆਊਗਾ। ਇਹ ਮੰਦਿਰ ਇਹਨਾਂ ਦੇ ਮੁੰਡਿਆਂ ਨੇ ਖੰਡਰ ਬਣਾਤਾ ਸੀਗਾ ਨਸ਼ੇ ਪੱਤੇ ਕਰਕੇ ਜੀ। ਤੇ ਹੁਣ ਅਸੀਂ ਮਤਲਬ ਕਿ ਉਹਨਾਂ ਦੇ ਕਹਿਣ ਤੇ ਸਾਰੀ ਗਲੀ ਮਗਰ ਲੱਗ ਕੇ ਮੰਦਿਰ ਨੂੰ ਨਵੇਂ ਸਿਰੇ ਤੋਂ ਸ਼ੁਰੂ ਕਰਤਾ। ਹੁਣ ਜਿਹੜੇ ਮੰਦਿਰ ਦੇ ਪਹਿਲਾਂ ਇੱਥੇ ਰਹਿੰਦੇ ਸੀਗੇ, ਉਹ ਕਹਿੰਦੇ ਸਾਨੂੰ ਮੰਦਿਰ 'ਚ ਬੈਠਣ ਨੂੰ ਦਿਓ, ਕਿ ਹੁਣ ਮੰਦਿਰ ਪ- ਵਧੀਆ ਬਣ ਗਿਆ।
ਕਿੰਨਾ ਚਿਰ ਪਹਿਲਾਂ ਤਾਂ ਇੱਥੋਂ ਚਲੇ ਗਏ ਸੀ ਜੀ?
ਇਹਨਾਂ ਨੂੰ ਸਾਲ ਹੋ ਗਿਆ ਜੀ, ਦਸੰ- ਦਸੰਬਰ 'ਚ ਗਏ ਸੀ।
ਠੀਕ ਹੈ ਜੀ। ਤੇ ਅੱਜ ਇਹਨਾਂ ਨੇ ਕੀ
ਅੱਜ ਇਹਨਾਂ ਨੂੰ ਐਂ ਪਤਾ ਲੱਗ ਗਿਆ ਜੀ ਮੂਰਤੀ ਸਥਾਪਨਾ ਹੋ ਗਈ। ਇਹਨਾਂ ਦੇ ਮੁੰਡਿਆਂ ਨੇ ਮੂਰਤੀ ਵੀ ਤੋੜਤੀ ਸੀਗੀ, ਪੱਖੇ ਵੀ ਵੇਚਤੇ ਸੀ, ਗੇਟ ਵੀ, ਕੁਝ ਵੀ ਨਹੀਂ ਰਿਹਾ ਸੀ,
ਇੱਕ ਇੱਕ ਚੀਜ਼ ਜਿਹੜੀ ਵੇਚੀ ਇਹਨਾਂ ਨੇ।
ਇੱਕ ਮਿੰਟ, ਇੱਕ ਮਿੰਟ।
ਸਿਰਫ ਕੱਲੀਆਂ ਕੰਧਾਂ ਰਹਿ ਗਈਆਂ ਸੀਗੀਆਂ।
ਇਹਨਾਂ ਨੇ ਬਿਆ- ਇਹਨਾਂ ਨੇ ਸਾਨੂੰ ਇਹ ਬਿਆਨ ਦਿੱਤੇ ਜੀ ਵੀ ਸਾਨੂੰ ਸਿਰਫ ਰਹਿਣ ਵਾਸਤੇ ਥਾਂ ਚਾਹੀਦੀ ਆ, ਮੰਦਿਰ ਸੰਭਾਲੇ,
ਜਿਹੜੀ ਪੈਂਹਠ ਗਜ਼ ਜਗ੍ਹਾ ਇੱਕ ਕਹਿ ਰਹੇ ਜੀ, ਕਹਿੰਦੇ।
ਇਹਨਾਂ ਦੇ ਨਾਂ ਕੁਝ ਨਹੀਂ ਹੈਗਾ, ਸਾਰਾ ਕੁਝ ਮੰਦਿਰ ਦੇ ਨਾਂ ਹੈਗਾ।
ਮੰਦਿਰ ਤੋਂ ਅਸੀਂ ਕੁਝ ਨਹੀਂ ਲੈਣਾ।
ਪੱਪੂ ਜੜੀਆਂ ਤੇਰਾਂ ਚੌਦਾਂ ਤਰੀਕ ਨੂੰ ਆ ਜਾਊਗਾ, ਉਦੋਂ ਗੱਲ ਕਰਿਓ।
ਮੰਦਿਰ ਦੀ ਮੰਦਿਰ ਦੀ
ਹਾਂਜੀ, ਇਹ ਸਾਰਾ ਕੁਝ ਮੰਦਰ ਦੀ ਰਜਿਸਟਰੀ ਹੈ।
ਕਹਿ ਕੇ ਗਏ ਸੀ ਦਸ ਤਰੀਕ ਤੋਂ ਬਾਅਦ ਚ ਆਈਏ।
ਹਾਂ, ਅਸੀਂ ਉਦੋਂ ਆਈਏ, ਆਪਾਂ ਉਦੋਂ ਗੱਲ ਕਰਾਂਗੇ। ਇਹਨਾਂ ਨੂੰ ਪਤਾ ਲੱਗ ਗਿਆ ਵੀ ਅੱਜ ਉਹ ਵਗ ਗਿਆ, ਉਹ ਅੱਜ ਹੀ ਗਿਆ ਲੰਗਰ ਲੈ ਕੇ, ਨਾਲ ਦੀ ਨਾਲ ਆ ਗਏ।
ਜੀ ਸਰ, ਕੀ ਨਾਮ ਆਪਣਾ ਤੇ ਕੀ ਮਾਮਲਾ ਹੋਇਆ ਜੀ?
ਏਐਸਆਈ ਮੰਦਰ ਸਿੰਘ, ਥਾਣਾ ਕਨਾਲ ਕਲੋਨੀ ਵਿਖੇ ਤਾਇਨਾਤ ਹਾਂ ਮੈਂ। ਇਹ ਮੰਦਰ ਦਾ ਕੋਈ ਡਿਸਪਿਊਟ ਚੱਲ ਰਿਹਾ। ਜਿਹੜੀ ਇਹ ਮੈਡਮ ਬੈਠੀ ਹੈ, ਇਹਨਾਂ ਦਾ ਹਸਬੈਂਡ ਸੀ ਇੱਥੇ ਪਹਿਲਾਂ ਰਹਿੰਦਾ ਸੀ, ਸੇਵਾ ਕਰਦਾ ਸੀਗਾ, ਠੀਕ ਹੈ, ਕਾਫੀ ਸਮੇਂ ਉਹਦੀ ਡੈਥ ਹੋ ਗਈ, ਠੀਕ ਹੈ। ਉਸ ਤੋਂ ਬਾਅਦ ਇਹ ਲਿਖ ਕੇ ਦੇ ਕੇ ਚਲੇ ਗਏ ਕਮੇਟੀ ਨੂੰ ਵੀ ਅਸੀਂ ਆਪਣੇ ਜਾ ਰਹੇ ਹਾਂ, ਮੈਂ ਆਪਣੀ ਲੜਕੀ ਕੋਲ ਉੱਥੇ ਹੀ ਰਵਾਂਗੇ ਹੁਣ ਇਹ ਤੋਂ ਬਾਅਦ। ਇਹ ਜਿਹੜੇ ਬੱਚੇ ਵੀ ਆ ਨਸ਼ੇ ਵਗੈਰਾ ਕਰਦੇ ਸੀ, ਉੱਥੇ ਚਲੇ ਗਏ ਨਾਲ ਹੀ ਉਹ, ਠੀਕ ਹੈ ਜੀ। ਹੁਣ ਜਿਹੜਾ ਪੱਪੂ ਜੜੀਆ ਇਹਨਾਂ ਦਾ ਪ੍ਰਧਾਨ ਹੈ ਮੰਦਰ ਦਾ, ਉਹ ਸਾਲਾਸਰ ਗਿਆ ਲੰਗਰ ਲਾਉਣ ਵਾਸਤੇ, ਬਾਰਾਂ ਤਰੀਕ ਨੂੰ ਆਏਗਾ। ਸਾਰੇ ਡਾਕੂਮੈਂਟ ਉਹਦੇ ਉਹਦੇ ਕੋਲ ਹੈਗੇ ਆ। ਡਾਕੂਮੈਂਟ ਦੇ ਅਕੋਰਡਿੰਗ ਜੋ ਵੀ ਹੋਗੀ, ਜਿਹਦੇ ਪੱਖ ਬਣਦਾ ਹੈ, ਉਹਨੂੰ ਇੱਥੇ ਬਿਠਾਇਆ ਜਾਊ।
ਇਹ ਕੀ ਮੰਗ ਕਰਦੇ ਜੀ?
ਇਹ ਤਾਂ ਕਹਿੰਦੀ ਅਸੀਂ ਇੱਥੇ ਬਹੁਤ ਚਿਰ ਤੋਂ ਰਹਿ ਰਹੇ ਵੀ ਸਾਨੂੰ ਇੱਥੇ ਬਿਠਾਇਆ ਜਾਵੇ।
ਨਹੀਂ ਨਹੀਂ, ਇਹ
ਪਰ ਇਹ ਆਪਣੇ ਵੱਲੋਂ ਲਿਖ ਕੇ ਦੇ ਚੁੱਕੇ ਵੀ ਅਸੀਂ ਇੱਥੇ ਨਹੀਂ ਰਹਿਣਾ ਚਾਹੁੰਦੇ।
ਇਹ ਤਾਂ ਮੰਦਰ ਵਾਸਤੇ ਲਿਖ ਕੇ ਦੇ ਚੁੱਕੇ ਕਿ ਪੈਂਹਠ ਗਜ਼ ਦਾ ਇਹਨਾਂ ਨੇ ਬਿਆਨ ਦਿੱਤਾ ਸਾਨੂੰ, ਜਿਹੜਾ ਬਿਆਨ ਦਿੱਤਾ ਕਾਗਜ਼ ਵੀ ਦਿਖਾਇਆ ਹੈ।
ਉਹ ਬਿਆਨ ਮੇਰੇ ਕੋਲ ਨਹੀਂ ਪੁੱਛਿਆ, ਮੈਨੂੰ ਕੋਈ ਬਿਆਨ ਬਾਰੇ ਦੱਸਿਆ ਨਹੀਂ ਇਹਨਾਂ ਨੇ।
ਇਹ ਕਹਿੰਦੇ ਰਜਿਸਟਰੀ ਸਾਡੇ ਕੋਲ ਹੈ ਪੈਂਹਠ ਗਜ਼ ਦੀ, ਸਾਨੂੰ ਤਾਂ ਰਹਿਣ ਵਾਸਤੇ ਮਕਾਨ ਦੇ ਦੇ, ਮੰਦਰ ਮੰਦਰ ਨੂੰ ਸਾਨੂੰ ਕੁਝ ਨਹੀਂ ਚਾਹੀਦਾ ਜੀ।
ਉਹ ਰਜਿਸਟਰੀ ਵੇਚਿਆ ਹੋਇਆ ਮਕਾਨ ਕਹਿੰਦੇ ਇਹਨਾਂ ਨੇ ਰਜਿਸਟਰੀ।
ਨਹੀਂ ਨਹੀਂ।
ਪੱਪੂ ਜੜੀਆ ਕੋਲੇ ਰਿਕਾਰਡ ਆ, ਜਿਹੜਾ ਸਾਨੂੰ ਰਿਕਾਰਡ ਪੇਸ਼ ਕਰੂ, ਉਹਦੇ ਰਿਕਾਰਡ ਆਪਾਂ ਕਾਰਵਾਈ ਕਰਦੇ ਹਾਂ।
ਠੀਕ ਹੈ, Thank you.
ਠੀਕ ਹੈ।